ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਅੱਜ ਮੈਂ 9 ਵਜੇ ਕਰੀਬ ਅਖਬਾਰ ਪੜ੍ਹ ਰਿਹਾ ਸੀ। ਅਖਬਾਰ ਚੋਂ ਕੀ ਨਿਕਲੇ? ਆ ਜਿਹੜੇ ਅਖੌਤੀ ਲੋਕ, ਇਹ ਕੌਣ ਨੇ? ਇਹ ਅਖੌਤੀ ਬੰਦਾ Dibrugarh ਜੇਲ੍ਹ ਵਿੱਚ ਬੈਠਾ, ਜਿਹੜਾ ਕਹਿੰਦਾ ਸੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਹੁਣ ਮੈਂ ਇਸ ਕਮੀਨੇ ਆਦਮੀ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਕਿਸ ਮੂੰਹ ਨਾਲ ਲੋਕਤੰਤਰ ਦੀ ਮਰਿਆਦਾ ਵਿੱਚ ਰਹਿ ਕੇ ਕਾਗਜ਼ ਭਰੇ ਨੇ ਉਮੀਦਵਾਰੀ ਦੇ ਲੋਕ ਸਭਾ ਦੇ ਸ਼੍ਰੀ ਖਡੂਰ ਸਾਹਿਬ ਤੋਂ? ਜਾਂ ਤੈਨੂੰ ਸਾਡੇ ਭਾਰਤ ਦੇ ਸੰਵਿਧਾਨ ਤੇ ਯਕੀਨ ਹੀ ਨਹੀਂ ਹੈ, ਫਿਰ ਤੂੰ ਆਹ ਹੁਣ ਪੈਂਪਲੇਟ ਵੰਡਣ ਦਾ ਕੀ ਹੱਕ ਆ? ਨਾਲ ਆ ਕਮਲਜੀਤ ਸਿੰਘ ਬਰਾੜ, ਆਪਣੇ ਆਪ ਨੂੰ ਬੜਾ, ਇਹਦਾ ਬਾਪ ਦਰਸ਼ਨ ਸਿੰਘ ਬਰਾੜ ਜਿਹੜਾ ਕਾਂਗਰਸੀ ਕਹਾਉਂਦਾ ਵਾ। ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਵਾਂ, ਇਹ ਤੇਰੇ ਜਾਤੀ ਤੌਰ ਤੇ ਖਿਲਾਫ ਹੋ ਸਕਦਾ ਕਮਲਜੀਤ ਬਰਾੜ, ਪਰ ਇਹਦਾ ਬਾਪ ਅੱਜ ਵੀ ਕਾਂਗਰਸੀ ਆ। ਇਹਨੂੰ ਪਾਰਟੀ 'ਚੋਂ ਬਾਹਰ ਕਿਉਂ ਨਹੀਂ ਕੱਢਿਆ ਕਮਲਜੀਤ ਬਰਾੜ ਦੇ ਪਿਓ ਨੂੰ, ਦਰਸ਼ਨ ਸਿੰਘ ਬਰਾੜ ਨੂੰ? ਇਹ ਆਏ ਦਿਨ ਖਾਲਿਸਤਾਨ ਦੀਆਂ ਗੱਲਾਂ ਕਰਦਾ। ਆ ਜਿਹੜਾ ਬੈਠਾ ਹੈ Dibrugarh ਵਾਲਾ, ਮੈਂ ਪੁੱਛਣਾ ਚਾਹੁੰਦਾ ਵਾਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ ਲੈ ਕੇ ਦਿਹਾਤੀ ਅੰਮ੍ਰਿਤਸਰ ਪੁਲਿਸ ਦੇ ਉੱਪਰ ਹਮਲਾ ਕਰਵਾਇਆ ਇਸ ਬੰਦੇ ਨੇ। ਇਸ ਬੰਦੇ ਨੂੰ ਕੋਈ ਵੋਟ ਪਾਉਣ ਦਾ ਹੱਕ ਨਹੀਂ। ਇਹ ਸਮਾਜ ਵਿਰੋਧੀ, ਦੇਸ਼ ਵਿਰੋਧੀ, ਸਿੱਖ ਵਿਰੋਧੀ ਆ, ਕਿਉਂਕਿ ਇਸ ਦੀਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇਹ Dibrugarh ਵਾਲੇ ਦੀਆਂ ਹਰਕਤਾਂ ਦੀ ਜਿਹੜੀ ਟੀਮ ਆ ਨਾ, ਇੱਕ ਮਿਸ਼ਨ ਖਡੂਰ ਸਾਹਿਬ ਬਣਿਆ ਹੋਇਆ ਇਹਨਾਂ ਦਾ, ਜਿਸ ਵਿੱਚ ਇਹ ਉਮੀਦਵਾਰੀ ਦੀਆਂ ਗੱਲਾਂ ਲੋਕ ਕਰਦੇ ਆ। ਇਹਦੇ ਜਿਹੜੇ ਚਹੇਤੇ ਆ ਇਹ Dibrugarh ਵਾਲੇ ਦੇ ਅਖੌਤੀ ਦੇ, ਉਹ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਦਲਿਤ ਨੇ, ਉਹਨਾਂ ਨੂੰ ਬਹੁਤ ਮੰਦਾ ਬੋਲਦੇ ਪਏ ਆ। ਮੈਂ ਪਰਮਜੀਤ ਅਕਾਲੀ, ਚਾਚਾ ਬਘੇਲ ਸਿੰਘ, ਇੱਕ ਅਕਾਲ ਸਹਾਇ ਆ ਕੋਈ ਗਰੁੱਪ ਬਣਾਇਆ ਹੋਇਆ, ਇਹਨਾਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਤੁਹਾਡੀਆਂ ਮਾਵਾਂ ਤੁਹਾਡੀਆਂ ਭੈਣਾਂ ਹੈ ਨਹੀਂ? ਤੁਸੀਂ ਸਾਡੀਆਂ ਜਿਹੜੀਆਂ ਦਲਿਤ ਮਾਵਾਂ ਭੈਣਾਂ ਨੂੰ ਗਲਤ ਬੋਲਦੇ ਪਏ ਹੋ, ਬਹੁਤ ਜ਼ਿਆਦਾ ਗੰਦੀ ਸ਼ਬਦਾਵਲੀ ਬੋਲਦੇ ਪਏ ਹੋ। ਮੈਂ ਇਹ ਨਿੰਦਾ ਕਰਦਾ ਵਾਂ। ਮੈਂ ਪੰਜਾਬ ਸਰਕਾਰ ਅਤੇ ਮਾਨਯੋਗ ਚੋਣ ਕਮਿਸ਼ਨ ਆਫ ਇੰਡੀਆ, ਚੋਣ ਕਮਿਸ਼ਨ ਪੰਜਾਬ ਤੋਂ ਮੰਗ ਕਰਦਾ ਵਾਂ ਵੀ ਪਰਮਜੀਤ ਅਕਾਲੀ, ਚਾਚਾ ਬਘੇਲ ਸਿੰਘ USA ਵਾਲਾ ਅਤੇ ਅਕਾਲ ਸਾਹਿਬ ਜਾਂ ਕੁਝ ਹੋਰ ਆ ਲੋਕ, ਇਹ ਸਾਡੇ ਜਿਹੜੇ ਮਾਵਾਂ ਭੈਣਾਂ ਨੂੰ ਗੰਦੀਆਂ ਸ਼ਬਦਾਵਲੀ ਬੋਲਦੇ ਪਏ ਆ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਚਾਚਾ ਬਘੇਲ ਦਾ ਬਹੁਤ ਕੁਝ ਬੋਲਦਾ ਪਿਆ। ਕਹਿੰਦਾ ਜਿਹੜਾ ਇਹਦਾ ਵਿਰੋਧ ਕਰੂਗਾ, ਅਸੀਂ ਉਹਨੂੰ ਦੇਖਾਂਗੇ। ਪਹਿਲਾਂ ਮੈਨੂੰ ਦੇਖ ਲਾ ਤੂੰ, Gursimran Singh Mand ਨੂੰ ਦੇਖ ਲਾ। ਇਹ ਬੰਦਾ ਕੌਣ ਆ? ਇਹ ਬੰਦਾ ਗਲਤ ਬੰਦਾ ਹੈ। ਇਹ ਸਿੱਖੀ ਦੇ ਭੇਸ ਵਿੱਚ ਕਲੰਕਿਤ ਆ, ਕਲੰਕਿਤ ਬੰਦਾ। ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਕੁਰਸੀਆਂ ਤੋਂ ਉਠਾ ਕੇ ਕੁਰਸੀਆਂ ਜਲਾਈਆਂ ਨੇ, ਤੋੜੀਆਂ ਨੇ ਇਹਦੇ ਬੰਦਿਆਂ ਨੇ। ਕਿੱਡਾ ਵੱਡਾ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਘੋਰ ਪਾਪ ਕੀਤਾ, ਜਦ ਕਿ ਕੁਰਸੀਆਂ ਮੇਜ਼ ਬਹੁਤ ਪਿੱਛੇ ਸੀ ਗੁਰਦੁਆਰਾ ਸਾਹਿਬ ਜਲੰਧਰ ਵਿੱਚ। ਇਸ ਨੇ ਇੱਕ ਮਾਹੌਲ ਬਣਾਤਾ, ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦਾ ਸੀ। ਮੈਂ ਇਸ Dibrugarh ਵਾਲੇ ਨੂੰ ਪੁੱਛਣਾ ਚਾਹੁੰਦਾ ਵਾਂ, ਤੇਰੀ ਕੋਈ ਔਕਾਤ ਨਹੀਂ, ਤੇਰੀ ਕੋਈ ਔਕਾਤ ਨਹੀਂ ਪੁੱਤਰ। ਦੂਸਰੇ ਪਾਸੇ ਇਸ ਨੂੰ ਮੈਂ ਕਹੂੰਗਾ, ਜਿਹੜੀ ਪਹਿਲੀ ਤਰੀਕ ਆ ਰਹੀ ਆ, ਕੋਈ ਵੋਟ ਨਾ ਪਾਓ। ਅੰਮ੍ਰਿਤਪਾਲ ਜਿਹੜਾ Dibrugarh ਵਾਲਾ ਬੈਠਾ, ਇੱਕ ਆ ਲੁਧਿਆਣੇ ਤੋਂ ਖੜਾ ਦਰਸ਼ਨ ਸਿੰਘ ਬਰਾੜ ਕਾਂਗਰਸੀ ਦਾ ਮੁੰਡਾ, ਕੋਈ ਵੋਟ ਨਹੀਂ ਪਾਉਣੀ। ਇੱਕ ਉਹ ਜਿਸ ਨੇ ਸਾਡੀ ਇੰਦਰਾ ਗਾਂਧੀ ਸ਼ਹੀਦ ਜੀ ਨੂੰ ਕਤਲ ਕੀਤਾ ਸੀ, ਉਸ ਦਾ ਮੁੰਡਾ ਖੜਾ ਵਾ, ਉਹਨੂੰ ਵੋਟ ਨਹੀਂ ਪਾਉਣੀ, ਸਰਬਜੀਤ ਸਿੰਘ ਨੂੰ। ਅੱਛਾ, ਸਿਮਰਜੀਤ ਸਿੰਘ ਮਾਨ ਨੂੰ ਕੋਈ ਵੋਟ ਨਹੀਂ ਪਾਉਣੀ। ਇਸ ਕਰਕੇ ਭਰਾਵੋ, ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, 1 ਤਰੀਕ ਨੂੰ ਵੋਟ ਜ਼ਰੂਰ ਪਾਓ, ਲੇਕਿਨ ਸੰਵਿਧਾਨ ਦੀ ਆਪਾਂ ਪਾਲਣਾ ਕਰਨੀ ਆ, ਚੋਣ ਕਮਿਸ਼ਨ ਦੀਆਂ ਹਦਾਇਤਾਂ ਮੰਨਣੀਆਂ ਨੇ। ਲੇਕਿਨ ਮੈਂ ਫੇਰ ਤੋਂ ਦੁਬਾਰਾ ਕਹਿਣਾ, ਵੋਟਾਂ ਦਾ ਪ੍ਰਯੋਗ ਜ਼ਰੂਰ ਕਰੋ, ਕਿਉਂਕਿ ਇਹਨਾਂ ਲੋਕਾਂ ਨੂੰ ਵੋਟਾਂ ਨਹੀਂ ਪਾਉਣੀਆਂ ਆਪਾਂ ਨੇ। ਇਹ ਲੋਕ ਸਮਾਜ ਵਿਰੋਧੀ, ਤੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ? ਜਿਹੜਾ ਪੈਂਪਲੇਟ ਆ ਰਿਹਾ ਇਹ ਫੰਡਿੰਗ ਕਿੱਥੋਂ ਆ ਰਹੀ ਆ? ਇਹਨਾਂ ਦੀ ਵੀ ਸਰਕਾਰ ਜਾਂਚ ਕਰੇ। ਧੰਨਵਾਦ।